ਸਰੀ ਦੇ ਵਿੱਚ ਪੁਲਿਸ ਟ੍ਰਾਂਜੀਸ਼ਨ ਦਾ ਮਸਲਾ ਲੰਮੇ ਸਮੇਂ ਤੋਂ ਉਲਝਿਆ ਹੋਇਆ ਹੈ, ਪਰ ਜਿਹੜੇ ਸਰੀ ਦੇ ਮੇਅਰ ਨੇ ਬ੍ਰਿੰਡਾ ਲੌਕ, ਤਾਂ ਉਹਨਾਂ ਦੇ ਵੱਲੋਂ ਜੁਡੀਸ਼ੀਅਲੀ ਰਿਵਿਊ ਮੰਗਿਆ ਗਿਆ ਸੀ। ਪ੍ਰੋਵਿੰਸ਼ੀਅਲ ਸਰਕਾਰ ਨੇ ਜਿਹੜਾ ਫੈਸਲਾ ਕੀਤਾ ਸੀ, ਜਿਹੜੇ ਕਿ ਸਾਡੇ Solicitor General, Public Safety Minister Mike Farnworth ਹੋਰਾਂ ਨੇ ਕਿਹਾ ਸੀ ਕਿ ਪੁਲਿਸ ਟ੍ਰਾਂਜੀਸ਼ਨ ਦਾ ਕੰਮਕਾਜ ਇਸੇ ਢੰਗ ਦੇ ਨਾਲ ਚੱਲੇਗਾ ਤੇ ਸਰੀ ਦੇ ਵਿੱਚ ਮਿਊਨਿਸਪਲ ਪੁਲਿਸ ਫੋਰਸ ਹੋਏਗੀ। ਸੋ ਇਹਦੇ ਵਿਰੁੱਧ ਉਹਨਾਂ ਨੇ ਅਦਾਲਤੀ ਰਿਵਿਊ ਮੰਗਿਆ, ਤਾਂ ਉਸ ਅਪੀਲ ਨੂੰ ਹੁਣ ਅਦਾਲਤ ਦੇ ਵੱਲੋਂ ਖਾਰਜ ਕਰ ਦਿੱਤਾ ਗਿਆ। ਤੇ ਜਦੋਂ ਖਾਰਜ ਕੀਤਾ ਗਿਆ ਤੇ ਇਸ ਤੋਂ ਬਾਅਦ ਪਬਲਿਕ ਸੇਫਟੀ ਮਿਨਿਸਟਰ ਮਾਈਕ ਫਰਨਵਰਥ ਹੋਰਾਂ ਨੇ ਇੱਕ ਵਾਰ ਫਿਰ ਤੋਂ ਕਿਹਾ ਕਿ ਹੁਣ ਪੁਲਿਸ ਤਬਦੀਲੀ ਦੇ ਮਸਲੇ ਤੇ ਮਿਲ ਕੇ ਕੰਮ ਕਰਨ ਦਾ ਸਮਾਂ ਜਿਹੜਾ ਉਹ ਆ ਗਿਆ, ਕਿ ਹੁਣ ਮਿਊਨਿਸਪਲ ਸਰਕਾਰ ਤੇ ਪ੍ਰੋਵਿੰਸ਼ੀਅਲ ਸਰਕਾਰ ਨੂੰ ਇਸ ਮੁੱਦੇ ਤੇ ਮਿਲ ਕੇ ਕੰਮ ਜਿਹੜਾ ਉਹ ਕਰਨਾ ਚਾਹੀਦਾ। ਸੋ ਇਹ ਤਾਣੀ ਕਾਫੀ ਸਮੇਂ ਦੀ ਉਲਝੀ ਹੋਈ ਹੈ ਕਿ ਜਿਹੜੇ ਪੁਰਾਣੇ ਮੇਅਰ ਸੀਗੇ ਸਰੀ ਦੇ ਡਗ ਮੈਕਲਮ, ਤਾਂ ਉਹਨਾਂ ਦੀ ਕੌਂਸਲ ਦੇ ਵੱਲੋਂ ਇੱਥੇ ਮਿਊਨਿਸਪਲ ਪੁਲਿਸ ਲਿਆਉਣ ਦਾ ਫੈਸਲਾ ਕੀਤਾ ਗਿਆ, ਪਰ ਮੌਜੂਦਾ ਮੇਅਰ ਬ੍ਰਿੰਡਾ ਲੌਕ ਨੇ ਇਸ ਆਧਾਰ ਤੇ ਚੋਣ ਲੜੀ ਕਿ ਉਹ ਸ਼ਹਿਰ ਦੇ ਵਿੱਚ RCMP ਨੂੰ ਰੱਖਣਗੇ ਤੇ ਉਸੇ ਫੈਸਲੇ ਤੇ ਉਹ ਅਟਲ ਸੀ। ਪ੍ਰੋਵਿੰਸ਼ੀਅਲ ਸਰਕਾਰ ਨੇ ਪਹਿਲਾਂ 150 ਮਿਲੀਅਨ ਡਾਲਰ ਦੀ ਪੇਸ਼ਕਸ਼ ਕੀਤੀ, ਫਿਰ 250 ਮਿਲੀਅਨ ਡਾਲਰ ਦੀ ਪੇਸ਼ਕਸ਼ ਕੀਤੀ, ਪਰ ਜਿਹੜਾ ਸਿਟੀ ਦਾ ਬਜਟ ਆਇਆ, ਉਸ ਬਜਟ ਦੇ ਵਿੱਚ ਕੌਂਸਲ ਨੇ ਉਹਨਾਂ ਪੈਸਿਆਂ ਨੂੰ ਛੂਹਿਆ ਤੱਕ ਨਹੀਂ, ਉਹਨੂੰ ਐਡ ਔਨ ਜਿਹੜਾ ਉਹ ਨਹੀਂ ਕੀਤਾ। ਇਹਦੇ ਬਾਅਦ ਪ੍ਰੋਵਿੰਸ਼ੀਅਲ ਸਰਕਾਰ ਨੇ ਸਿੱਧੇ ਰੂਪ ਦੇ ਵਿੱਚ ਸਰੀ ਦਾ ਜਿਹੜਾ ਪੁਲਿਸ ਬੋਰਡ ਸੀ ਉਹਨੂੰ ਸਸਪੈਂਡ ਕੀਤਾ, ਇੱਥੇ ਵਿਸ਼ੇਸ਼ ਅਧਿਕਾਰੀ ਨਿਯੁਕਤ ਕੀਤਾ ਤੇ ਪਬਲਿਕ ਸੇਫਟੀ ਮਿਨਿਸਟਰ ਨੇ ਗੱਲਬਾਤ ਕਹੀ ਕਿ ਇਹ ਪੈਸਿਆਂ ਦੀ ਵਰਤੋਂ ਹੁਣ ਪ੍ਰੋਵਿੰਸ਼ੀਅਲ ਸਰਕਾਰ ਸਿੱਧਿਆਂ ਪੁਲਿਸ ਤਬਦੀਲੀ ਦੇ ਕੰਮਕਾਜ ਨੂੰ ਨੇਪਰੇ ਚੜਾਉਣ ਦੇ ਲਈ ਅੱਗੇ ਚਲਾਏਗੀ। ਸੋ ਹੁਣ ਅਦਾਲਤੀ ਝਟਕੇ ਤੋਂ ਬਾਅਦ ਹੁਣ ਸਿਟੀ ਆਫ ਸਰੀ ਦੇ ਵੱਲੋਂ ਕੀ ਕਦਮ ਇਸ ਵਿਸ਼ੇ ਤੇ ਚੱਕੇ ਜਾਂਦੇ ਆ, ਆਉਣ ਵਾਲੇ ਸਮੇਂ 'ਚ ਦੇਖਿਆ ਜਾਏਗਾ, ਪਰ ਫਿਲਹਾਲ ਪ੍ਰੋਵਿੰਸ਼ੀਅਲ ਸਰਕਾਰ ਦੀ ਪੋਜੀਸ਼ਨ ਜਿਹੜੀ ਇਸ ਮਸਲੇ ਤੇ ਸਟਰੋਂਗ ਦਿਖਾਈ ਦੇ ਰਹੀ ਹੈ।